ਨਹੀਂ ਰਹੇ ਜਸਵਿੰਦਰ ਸਿੰਘ ਭੱਲਾ। ਅੱਜ ਫਿਲਮ ਇੰਡਸਟਰੀ ਦੇ ਵਿੱਚ ਭਾਰੀ ਸੋਗ ਦੀ ਲਹਿਰ। ਪੰਜਾਬੀ ਹਾਸਰਸ ਕਲਾਕਾਰ ਜਸਵਿੰਦਰ ਸਿੰਘ ਭੱਲਾ ਇਸ ਦੁਨੀਆ ਨੂੰ ਅਲਵਿਦਾ ਕਰ ਗਏ। ਉਹ ਅੱਜ ਨਹੀਂ ਰਹੇ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਹਾਸਰਸ ਕਲਾਕਾਰ ਜਸਵਿੰਦਰ ਸਿੰਘ ਭੱਲਾ ਅੱਜ ਨਹੀਂ ਰਹੇ, ਉਹਨਾਂ ਦਾ ਦੇਹਾਂਤ ਹੋ ਗਿਆ। ਉਹ ਇੱਕ ਪੰਜਾਬੀ ਦੇ ਮਸ਼ਹੂਰ ਹਾਸਰਸ ਕਲਾਕਾਰ ਸੀ। ਉਹਨਾਂ ਦੀ ਤਸਵੀਰ ਦੇਖ ਕੇ ਤੁਸੀਂ ਇਹ ਨਹੀਂ ਅੰਦਾਜ਼ਾ ਲਾ ਸਕਦੇ ਉਹਨਾਂ ਦਾ ਚਿਹਰਾ ਵੀ ਉਹ ਇੰਨੇ ਹਸਮੁਖ ਸੀ ਤੇ ਉਹਨਾਂ ਦਾ ਇਸ ਤਰ੍ਹਾਂ ਦੇਹਾਂਤ ਹੋਇਆ। ਉਹਨਾਂ ਨੇ ਹਸਪਤਾਲ ਦੇ ਵਿੱਚ ਆਖਰੀ ਸਾਹ ਲਿਆ। ਤੁਹਾਨੂੰ ਦੱਸ ਦਈਏ ਕਿ ਹਾਸਰਸ ਕਲਾਕਾਰ ਜਸਵਿੰਦਰ ਸਿੰਘ ਭੱਲਾ ਅੱਜ ਨਹੀਂ ਰਹੇ, ਉਹਨਾਂ ਨੇ ਅੱਜ ਆਖਰੀ ਸਾਹ ਲਿਆ। ਅੱਜ ਫਿਲਮ ਇੰਡਸਟਰੀ ਦੇ ਵਿੱਚ ਸੋਗ ਦੀ ਭਾਰੀ ਲਹਿਰ। ਇੱਕ ਨਹੀਂ ਰਹੇ ਹਾਸਰਸ ਕਲਾਕਾਰ ਜਸਵਿੰਦਰ ਸਿੰਘ ਭੱਲਾ।
ਓਏ ਆਟੋ।
ਹਾਂਜੀ, ਕੀ ਫਰਮਾਇਆ?
ਫਰਮਾਉਣਾ ਕੀ ਆ, ਜਗ੍ਹਾ ਹੈ?
ਹਾਂਜੀ, ਜਗ੍ਹਾ ਵੇਚ ਕੇ ਤਾਂ ਆਟੋ ਪਾਇਆ। ਆਏ।
ਕਾਨੂੰਨ ਨਾਲ ਟਿੱਚਰ ਮਹਿੰਗੀ ਪੈਂਦੀ ਆ।
ਵੈਸੇ ਜੀ ਕਿੰਨੇ ਕੁ ਮਹਿੰਗੀ ਪੈਂਦੀ ਆ?
ਘੱਟੋ ਘੱਟ 250-300 ਚ ਤਾਂ ਪੈਂਦੀ ਆ।
ਆਏ। ਆ ਲਓ ਜੀ 250। ਸਾਲੀ ਸਵੇਰੇ ਸਵੇਰੇ ਬੋਹਣੀ ਵੀ ਨਹੀਂ ਕੀਤੀ ਸੀ।
ਓਏ, ਪੁਲਿਸ ਨੂੰ ਗਾਲਾਂ ਕੱਢਦਾ?
ਜੀ ਸਹੁੰ ਲੱਗੇ, ਮੈਂ ਤਾਂ ਨਹੀਂ ਕੱਢਦਾ।
ਓਏ, ਸਾਨੂੰ ਸਾਰੀ ਦੁਨੀਆ ਕੱਢਦੀ ਆ ਸਾਲਿਆ, ਤੂੰ ਕਿਉਂ ਨਹੀਂ ਕੱਢਦਾ?
ਆਏ।